ਤੇ ਬਾਈ ਜੀ, ਜੇ ਆਪਾਂ ਇਹਦੇ ਗੱਲ ਕਰੀਏ ਵੀ ਸਤਾਈ ਹਜ਼ਾਰ ਰੁਪਏ ਤੁਸੀਂ ਕੀਮਤ ਦੱਸੀ ਹੈ ਨਾ, ਸਟੀਲ ਦੀ ਇਹ machine ਹੈ, ਇਹ ਕਿੰਨੇ ਪਸ਼ੂਆਂ ਵਾਸਤੇ ਵਧੀਆ ਰਹਿੰਦੀ ਹੈ machine?
ਜੀ ਜੀ। ਇਹ ਵੀਰ ਜੀ ਇੱਕ ਪਸ਼ੂ ਤੋਂ ਲੈ ਕੇ ਦਸ ਪੰਦਰਾਂ ਪਸ਼ੂਆਂ ਤੱਕ ਬਹੁਤ ਵਧੀਆ machine ਹੈਗੀ ਆ।
ਇੱਕ ਤੋਂ ਲੈ ਕੇ ਦਸ ਪੰਦਰਾਂ ਪਸ਼ੂਆਂ ਦੀ ਵਧੀਆ ਇਹ ਚੁਆਈ ਕਰ ਦੂ, ਹਨਾ? ਤੇ ਜੇ ਆਪਾਂ ਇਹਦੇ ਉਵੇਂ ਪ੍ਰਾਈਸ ਡਿਫਰੈਂਸ ਦੀ ਗੱਲ ਕਰੀਏ ਵੀ ਲੋਹੇ ਦੀ machine ਨਾਲੋਂ ਕਿੰਨਾ ਕੁ ਫਰਕ ਹੈ ਇਹਦੇ ਪ੍ਰਾਈਸ ਦਾ?
ਹਾਂਜੀ, ਪੂਰੀ।
ਲੋਹੇ ਦੀ machine ਸੇਮ।
ਸਿਰਫ ਸਿਰਫ ਦੋ ਹਜ਼ਾਰ ਰੁਪਏ ਦਾ ਫਰਕ ਹੈ ਜੀ, ਸਿਰਫ ਦੋ ਹਜ਼ਾਰ ਦਾ।
ਅੱਛਾ, ਦੋ ਹਜ਼ਾਰ ਦਾ ਫਰਕ ਹੈ ਵੀ ਆਪਾਂ ਦੋ ਹਜ਼ਾਰ ਰੁਪਈਆ ਜ਼ਿਆਦਾ ਦੇ ਕੇ ਦਸ ਸਾਲ ਜਿਹੜੀ machine ਦੀ ਲਾਈਫ ਉਹ ਵੱਧ ਜਾਣੀ ਹੈ, ਹਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਵੀ ਨਾ ਤਾਂ ਉਹਨੂੰ ਜੰਗਾਲ ਲੱਗਣੀ ਹੈ, ਬਾਕੀ ਸਟੀਲ ਦੀ ਹੈਵੀ machine ਹੈ ਇਹ।
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਮਾਛੀਵਾੜਾ ਸਾਹਿਬ ਦੇ ਵਿੱਚ ਖੜੇ ਆ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਟੀਲ ਦੀਆਂ ਇਹ ਮਸ਼ੀਨਾਂ ਦਿਖਾਵਾਂਗੇ, ਇੱਕ ਇੱਧਰ ਪਈ ਹੈ, ਇੱਕ ਇੱਧਰ ਪਈ ਹੈ, ਤੇ ਇਹ ਮਸ਼ੀਨਾਂ ਦੀ ਆਪਾਂ ਖਾਸੀਅਤ ਦੱਸਾਂਗੇ ਵੀ ਇਹ ਮਸ਼ੀਨਾਂ ਸਟੀਲ ਦੀਆਂ ਹੋਣ ਦਾ ਪਰਪਸ ਕੀ ਹੈ। ਬਾਈ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਤੇ ਜਿਵੇਂ ਜਿਵੇਂ ਆਪਣੇ ਡੇਅਰੀ ਫਾਰਮਰ ਡਿਮਾਂਡ ਕਰਦੇ ਆ ਤੇ ਉਹ ਡਿਮਾਂਡ ਦੇ ਉੱਤੇ ਪੂਰਾ ਬਰੀਕੀ ਨਾਲ ਆਪਣੀ ਇਹ ਜਿਹੜੀ ਖੋਸਲਾ ਟੈਕ ਕੰਪਨੀ ਕੰਮ ਕਰਦੀ ਹੈ, ਹਨਾ? ਜਿਵੇਂ ਹੁਣ ਆਪਣੇ ਫਾਰਮਰਾਂ ਦੀ ਡਿਮਾਂਡ ਆਈ ਹੋਣੀ ਹੈ ਵੀ ਆਪਾਂ ਨੂੰ ਸਟੀਲ ਦੀ machine ਚਾਹੀਦੀ ਹੈ, ਤੇ ਆਪਾਂ ਉਹਨਾਂ ਨੂੰ ਸਟੀਲ ਦੀ ਇਹ machine ਬਣਾ ਕੇ ਦਿੱਤੀ ਹੈ।
ਹਾਂਜੀ ਹਾਂਜੀ।
ਹੁਣ ਆਪਾਂ ਇੱਕ ਪਰਪਸ ਜਾਣਨਾ ਵੀ ਇਹ ਸਟੀਲ ਦੀ machine ਦਾ ਤੇ ਜਿਹੜੀ ਦੂਜੀ ਆਪਣੀ machine ਹੁੰਦੀ ਉਹਦੇ ਵਿੱਚ ਡਿਫਰੈਂਸ ਕੀ ਹੁੰਦਾ ਤੇ ਆਪਾਂ ਇਹ ਕਿਵੇਂ ਕਿਉਂ ਤਿਆਰ ਕੀਤੀ ਹੈ ਆਪਣੇ ਫਾਰਮਰਾਂ ਲਈ?
ਦੇਖੋ, ਸਟੀਲ ਦੀ ਜਿਹੜੀ ਟਰਾਲੀ ਹੈਗੀ ਆ ਨਾ, ਇਹ ਲੋਹੇ ਦੀ ਟਰਾਲੀ ਦੇ ਨਾਲ ਥੋੜਾ ਜਿਹਾ ਉਹਦੇ ਤੇ ਜੰਗਾਲ ਵਗੈਰਾ ਪੈਂਦਾ ਹੈਗਾ ਤੇ ਇਹਦੇ ਉੱਤੇ ਜੰਗਾਲ ਨਹੀਂ ਪੈਂਦਾ ਹੈਗਾ, ਤੇ ਇਹਦੀ ਲਾਈਫ ਵੱਧ ਹੈਗੀ ਆ।
ਹਾਂਜੀ
ਜੇ ਆਪਾਂ ਲੋਹੇ ਦੇ ਬਰਾਬਰ ਇਹਨੂੰ ਚਲੀਏ ਤਾਂ ਇਹ ਵੱਧ ਸਮਾਂ ਕੱਢ ਜਾਏਗੀ, ਵੱਧ ਸਮਾਂ ਚੱਲ ਜਾਏਗੀ machine.
ਹਾਂਜੀ, ਵੀ
ਉਹਦੇ ਨਾਲੋਂ ਇਹਦੀ ਲਾਈਫ ਪੰਜ ਤੋਂ ਦਸ ਸਾਲ ਦੀ ਵੱਧ ਜਾਏਗੀ ਜੀ।
ਪਹਿਲਾ ਕਾਰਨ ਆਪਣਾ ਉਹੀ ਹੈ ਵੀ ਇਹਨੂੰ ਜੰਗਾਲ ਨਹੀਂ ਪੈਂਦੀ ਤੇ ਉਹਦਾ ਕਰਕੇ ਇਹਦੀ ਲਾਈਫ ਹੈ ਜਿਹੜੀ ਪੰਜ ਤੋਂ ਦਸ ਸਾਲ ਜ਼ਿਆਦਾ ਹੋਊਗੀ machine ਦੀ, ਹਨਾ?
ਹਾਂਜੀ ਹਾਂਜੀ, ਜ਼ਿਆਦਾ ਹੋ ਜੂਗੀ। ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ।
ਤੇ ਫਿਰ ਅਸੀਂ ਵੀ ਇਹਦੇ ਵਿੱਚ ਸਟੀਲ ਵੀ ਥੋੜੀ ਹੈਵੀ ਲਗਾਉਂਦੇ ਆ। ਇਹ ਨਹੀਂ ਹੈਗਾ ਵੀ ਹਲਕਾ ਸਟੀਲ ਲਗਾ ਦਿੱਤਾ, ਪਤਲਾ ਸਟੀਲ ਲਗਾ ਦਿੱਤਾ।
ਹਾਂਜੀ
ਸਟੀਲ ਵੀ ਪੂਰਾ ਹੈਵੀ ਲੱਗਦਾ ਹੈਗਾ। ਤੁਸੀਂ ਇਹ ਸਾਡੀ ਪਾਈਪ ਤੋਂ ਹੀ ਦੇਖ ਸਕਦੇ ਹੋ, ਮੈਂ ਤੁਹਾਨੂੰ ਪਾਈਪ ਤੋਂ ਹੀ ਦਿਖਾ ਦਿੰਦਾ ਆ।
ਹਾਂਜੀ
ਆ ਲਓ, ਆਹ ਸਾਡੀ ਪਾਈਪ ਦੇਖੋ ਕਿੰਨੀ ਮੋਟਾਈ ਦੇ ਵਿੱਚ ਹੈਗੀ ਆ ਜੀ।
ਹਾਂਜੀ। ਲਓ ਜੀ, ਇਹ ਆਪਾਂ ਤੁਹਾਨੂੰ ਪ੍ਰੂਫ ਦਿਖਾ ਦਿੰਨੇ ਆ ਵੀ ਇਹ ਜਿਹੜੀ ਪਾਈਪ ਹੈ ਉਹ ਕਿੰਨੀ ਮੋਟਾਈ ਦੇ ਵਿੱਚ ਹੈ। ਇਹ ਹੁਣ ਤੁਸੀਂ ਦੇਖ ਸਕਦੇ ਹੋ ਵੀ ਹਲਕਾ ਸਟੀਲ ਨਹੀਂ ਲੱਗਿਆ ਹੋਇਆ, ਕਹਿਣ ਦਾ ਮਤਲਬ।
ਹਲਕਾ ਸਟੀਲ ਨਹੀਂ ਲੱਗਿਆ ਹੋਇਆ, ਠੀਕ ਹੈ ਜੀ।
ਹਾਂਜੀ
ਪੂਰਾ ਜੋ ਵੀ ਸਮਾਨ ਲਗਾਇਆ ਹੋਇਆ, ਹੈਵੀ ਡਿਊਟੀ ਸਮਾਨ ਲਗਾਇਆ ਹੋਇਆ ਹੈਗਾ।
ਹਾਂਜੀ
ਤੇ ਥੱਲੇ ਵੀ ਅਸੀਂ ਜਿਹੜੀ ਆ ਪਾਈਪ ਆ ਥੱਲੇ ਚੈਨਲ ਲਗਾਉਂਦੇ ਆ, ਅਸੀਂ ਇਹ ਪਾਈਪ ਨਹੀਂ ਲਗਾਉਂਦੇ ਆ। ਦੇਖੋ, ਪ੍ਰੋਪਰ ਚੈਨਲ ਹੈਗਾ। ਤੁਸੀਂ ਇਹਦੀ ਮੋਟਾਈ ਵੀ ਦੇਖੋਗੇ, ਆ ਲਓ ਦੇਖੋ।
ਹਾਂਜੀ, ਵੀ ਇਹ ਪਾਈਪ ਹੈ ਨਹੀਂ, ਹਨਾ?
ਹਾਂਜੀ, ਪਾਈਪ ਥੋੜਾ ਹਲਕਾ ਹੁੰਦਾ ਆ, ਪਾਈਪ ਵੀ ਸਸਤਾ ਹੋ ਜਾਂਦਾ ਆ ਤੇ ਉਹ ਚੀਜ਼ ਹੋ ਜਾਂਦੀ ਹੈ।
ਠੀਕ ਹੈ ਜੀ। ਹਾਂਜੀ, ਤੇ ਇਹ ਆਪਾਂ ਚੈਨਰ ਲੱਗਿਆ ਹੋਇਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਤੁਸੀਂ ਕੁਆਲਿਟੀ ਤਾਂ ਆਪਾਂ ਨੂੰ ਦੱਸਤੀ ਹੈ ਨਾ ਵੀ ਇਹ ਪੂਰੀ ਪ੍ਰੋਪਰ ਸਟੀਲ ਨਾਲ ਬਣੀ ਹੋਈ ਹੈ, ਵਧੀਆ ਕੁਆਲਿਟੀ ਦਾ ਆਪਣਾ ਸਟੀਲ ਲੱਗਿਆ ਹੋਇਆ। ਹੁਣ ਜੇ ਆਪਾਂ ਇਹਦੀ ਡਿਟੇਲ ਦੀ ਗੱਲ ਕਰੀਏ machine ਦੀ, ਇਹ ਕਿੰਨੇ ਕੁ ਇਹਦੇ ਵਿੱਚ ਐਚ ਪੀ ਦੀ ਮੋਟਰ ਆਪਾਂ ਨੂੰ ਮਿਲ ਜਾਂਦੀ ਹੈ?
ਇਹਦੇ ਵਿੱਚ ਆਪਣਾ ਪੌਣੇ ਐਚ ਪੀ ਦਾ ਮੋਟਰ ਪੰਪ ਹੈਗਾ ਜੀ।
ਹਾਂਜੀ।
ਆ ਪੌਣੇ ਐਚ ਪੀ ਦਾ ਮੋਟਰ ਪੰਪ ਹੈਗਾ, ਆਇਲ ਬੇਸਡ ਹੈਗਾ। ਇਹਦੇ ਵਿੱਚ ਆਇਲ ਵਾਲਾ ਵੀ ਮਿਲ ਜਾਏਗਾ ਤੇ ਡਰਾਈ ਵਾਲਾ ਪੰਪ ਵੀ ਮਿਲ ਜਾਏਗਾ ਜੀ।
ਹਾਂਜੀ, ਡਰਾਈ ਵਾਲਾ ਵੀ ਮਿਲ ਜੂਗਾ ਤੇ ਆਇਲ ਵਾਲਾ ਵੀ ਆਪਾਂ ਨੂੰ ਮਿਲ ਜੂਗਾ।
ਡਰਾਈ ਵਾਲਾ, ਬਿਲਕੁਲ ਜੀ। ਡਰਾਈ ਵਾਲੇ ਦਾ ਫਾਇਦਾ ਇਹ ਹੁੰਦਾ ਵੀ ਉਹਦੇ ਵਿੱਚ ਨਾ ਹਰ ਮਹੀਨੇ ਜਿੱਦਾਂ ਆਪਾਂ ਤੇਲ ਦੀ ਸਰਵਿਸ ਕਰਨੀ ਪੈਂਦੀ ਆ ਆਇਲ ਵਾਲੇ ਦੀ, ਉਹਦੇ ਵਿੱਚ ਤੇਲ ਦੀ ਕੋਈ ਸਰਵਿਸ ਕਰਨ ਦੀ ਲੋੜ ਨਹੀਂ ਪੈਂਦੀ, ਉਹ ਸੁੱਕਾ ਹੀ ਚੱਲਦਾ ਰਹਿੰਦਾ ਆ।
ਹਾਂਜੀ, ਠੀਕ ਹੈ ਜੀ। ਤੇ ਇਹਦੇ ਨਾਲ ਆਹ ਜਿਹੜਾ ਕੈਨ ਹੈ, ਇਹ ਕਿੰਨੇ ਲੀਟਰ ਦਾ ਆ ਜਾਂਦਾ?
ਉਹ ਇਹ can stainless steel ਦਾ ਹੈਗਾ ਜੀ, ਪੱਚੀ ਲੀਟਰ ਦਾ can ਹੈਗਾ ਜੀ।
ਪੱਚੀ ਲੀਟਰ ਦਾ, ਠੀਕ ਹੈ ਜੀ।
ਤੇ ਬਾਕੀ ਫੂਡ ਗ੍ਰੇਡ ਦੀਆਂ ਪਾਈਪਾਂ ਹੈਗੀਆਂ ਸਾਡੀਆਂ, ਤੇ ਫੂਡ ਗ੍ਰੇਡ ਦੀ ਪਾਈਪ ਤਾਂ ਅਸੀਂ ਦਿਖਾਈ ਦਿੰਨੇ ਆ।
ਹਾਂਜੀ
ਆਹ ਸਾਡਾ ਲੋਗੋ ਲੱਗਿਆ ਹੀ ਹੁੰਦਾ ਇਹਦੇ ਤੇ ਕਾਂਟੇ ਤੇ ਕੜਛੀ ਦਾ ਜੀ।
ਹਾਂਜੀ ਹਾਂਜੀ ਹਾਂਜੀ
ਆਹ ਲਓ, ਇਹ ਸਾਡੀ ਖੋਸਲਾ ਟੈਕ ਬ੍ਰਾਂਡ ਦੇ ਵਿੱਚ ਇਹ ਫੂਡ ਗ੍ਰੇਡ ਦੀ ਆਹ ਲੋਗੋ ਜ਼ਰੂਰ ਤੁਹਾਨੂੰ ਮਿਲੇਗਾ ਹੀ ਮਿਲੇਗਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਨਹੀਂ ਤੇ ਇਹਦੇ ਜੇ ਆਪਾਂ ਰੇਂਜ ਦੀ ਇਹਦੀ ਕਿੰਨੀ ਕਿੱਥੋਂ ਪ੍ਰਾਈਜ਼ ਇਹਦਾ ਸਟਾਰਟ ਹੋ ਜਾਂਦਾ ਜੀ?
ਹਾਂਜੀ ਹਾਂਜੀ ਇਹਦੀ ਕੀਮਤ ਜਿਹੜੀ ਹੈਗੀ ਆ machine ਦੀ, ਇਹਦੀ ਸਤਾਈ ਹਜ਼ਾਰ ਰੁਪਏ ਕੀਮਤ ਹੈਗੀ ਆ ਜੀ ਇਹਦੀ।
ਸਤਾਈ ਹਜ਼ਾਰ ਰੁਪਏ ਦੀ ਕੀਮਤ ਹੈ ਤੇ ਇਹਦੇ ਨਾਲ ਪੱਚੀ ਲੀਟਰ ਦਾ can ਹੈ। ਤੇ Capacity ਕਿੰਨੇ ਪਸ਼ੂਆਂ ਦੀ ਹੈ ਜੀ ਇਹਦੀ
ਪੱਚੀ ਲੀਟਰ ਦਾ can. ਇਹਦੀ ਇੱਕ ਤੋਂ ਪੰਦਰਾਂ ਪਸ਼ੂਆਂ ਤੱਕ ਜੀ, ਇੱਕ ਤੋਂ ਪੰਦਰਾਂ ਪਸ਼ੂਆਂ ਤੱਕ ਇਹਦੀ ਆਪਣੀ ਮਿਲਕਿੰਗ ਦੀ ਕਪੈਸਿਟੀ ਹੈਗੀ ਆ
ਪ੍ਰੋਪਰ? ਤੇ ਬਾਈ ਜੀ, ਜੇ ਆਪਾਂ ਇਹਦੇ ਗੱਲ ਕਰੀਏ ਵੀ ਸਤਾਈ ਹਜ਼ਾਰ ਰੁਪਏ ਤੁਸੀਂ ਕੀਮਤ ਦੱਸੀ ਹੈ ਨਾ, ਸਟੀਲ ਦੀ ਇਹ machine ਹੈ, ਇਹ ਕਿੰਨੇ ਪਸ਼ੂਆਂ ਵਾਸਤੇ ਵਧੀਆ ਰਹਿੰਦੀ ਹੈ machine?
ਜੀ। ਜੀ ਇਹ ਵੀ ਜੀ ਇੱਕ ਪਸ਼ੂ ਤੋਂ ਲੈ ਕੇ ਦਸ ਪੰਦਰਾਂ ਪਸ਼ੂਆਂ ਤੱਕ ਬਹੁਤ ਵਧੀਆ machine ਹੈਗੀ ਆ।
ਇੱਕ ਤੋਂ ਲੈ ਕੇ ਦਸ ਪੰਦਰਾਂ ਪਸ਼ੂਆਂ ਦੀ ਵਧੀਆ ਇਹ ਚੁਆਈ ਕਰ ਦੂ, ਹਨਾ? ਤੇ ਜੇ ਆਪਾਂ ਇਹਦੇ ਉਵੇਂ ਪ੍ਰਾਈਸ ਡਿਫਰੈਂਸ ਦੀ ਗੱਲ ਕਰੀਏ ਵੀ ਲੋਹੇ ਦੀ machine ਨਾਲੋਂ ਕਿੰਨਾ ਕੁ ਫਰਕ ਹੈ ਇਹਦੇ ਪ੍ਰਾਈਸ ਦਾ?
ਹਾਂਜੀ, ਪੂਰੀ।
ਲੋਹੇ ਦੀ machine ਸੇਮ।
ਸਿਰਫ ਸਿਰਫ ਦੋ ਹਜ਼ਾਰ ਰੁਪਏ ਦਾ ਫਰਕ ਹੈ ਜੀ, ਸਿਰਫ ਦੋ ਹਜ਼ਾਰ ਦਾ ਫਰਕ।
ਅੱਛਾ, ਦੋ ਹਜ਼ਾਰ ਦਾ ਫਰਕ ਹੈ ਵੀ ਆਪਾਂ ਦੋ ਹਜ਼ਾਰ ਰੁਪਈਆ ਜ਼ਿਆਦਾ ਦੇ ਕੇ ਦਸ ਸਾਲ ਜਿਹੜੀ machine ਦੀ ਲਾਈਫ ਉਹ ਵੱਧ ਜਾਣੀ ਹੈ, ਹਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਵੀ ਨਾ ਤਾਂ ਉਹਨੂੰ ਜੰਗਾਲ ਲੱਗਣੀ ਹੈ, ਬਾਕੀ ਸਟੀਲ ਦੀ ਹੈਵੀ machine ਹੈ ਇਹ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੀ ਹੁਣ ਆਪਣੀ ਇਹ machine ਪਈ ਹੈ ਜੀ।
ਹਾਂਜੀ ਇਹਦੇ ਵਿੱਚ ਜਿਸ ਤਰ੍ਹਾਂ ਕਿ ਸਾਡਾ ਨਾ ਹੁਣ ਇਹ ਪੱਚੀ ਲੀਟਰ ਦੇ can ਵਾਲੀ ਹੋ ਗਈ ਜੀ, ਤੇ ਇਹ ਵਾਲੀ ਹੋ ਗਈ ਆ ਤੀਹ ਲੀਟਰ ਦੇ can ਦੇ ਵਿੱਚ ਜੀ।
ਹਾਂਜੀ ਹਾਂਜੀ, ਪੰਜ ਲੀਟਰ can ਵੱਧ ਗਿਆ ਇਹਦਾ।
ਹਾਂਜੀ, ਪੰਜ ਲੀਟਰ can the size ਵੱਡਾ ਹੋ ਗਿਆ, ਫਿਰ ਟਰਾਲੀ ਦਾ ਸਾਈਜ਼ ਵੱਡਾ ਹੋ ਗਿਆ ਜੀ।
ਠੀਕ ਹੈ ਜੀ। ਹਾਂਜੀ
ਫਿਰ ਅਸੀਂ ਵੀਲ ਦਾ ਸਟਰਕਚਰ ਵੀ ਵੱਡਾ ਕਰ ਦਿੱਤਾ, ਵੀਲ ਵੀ ਵੱਡੇ ਲਗਾ ਦਿੱਤੇ ਨੇ ਇਹਦੇ ਵਿੱਚ।
ਹਾਂਜੀ ਹਾਂਜੀ, ਵੀਲ ਵੀ ਇਹਦੇ ਵੱਡੇ ਆ, ਠੀਕ ਹੈ ਜੀ।
ਤੇ ਹਾਂਜੀ, ਇਹਦੇ ਵਿੱਚ ਇਹ ਹੈਗਾ ਵੀ can ਵੱਡਾ ਲਗਾਉਣ ਦਾ ਕਾਰਨ ਇਹ ਸੀਗਾ ਵੀ ਤੀਹ ਲੀਟਰ the can ਆ, ਹੁਣ ਅਸੀਂ machine ਦੇ ਵਿੱਚ ਤੀਹ ਲੀਟਰ ਦੁੱਧ ਤਾਂ ਚੋ ਨਹੀਂ ਸਕਦੇ, ਕਿਉਂਕਿ ਜੇ ਤੀਹ ਲੀਟਰ ਦੁੱਧ ਚੋਵਾਂਗੇ ਤਾਂ ਉਹ ਦੁੱਧ ਜਿਹੜਾ ਹੈਗਾ ਪੰਪ ਨੇ ਖਿੱਚ ਲੈਣਾ ਆ।
ਹਾਂਜੀ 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 ਹਾਂਜੀ,
ਇਸ ਕਰਕੇ ਅਸੀਂ ਇਹਦੇ ਵਿੱਚ ਪੰਜ ਲੀਟਰ ਹਵਾ ਦੇ ਲਈ ਜਗ੍ਹਾ ਛੱਡ ਕੇ ਚੱਲਦੇ ਹਾਂ, ਦੁੱਧ ਦੀ ਚੁਆਈ ਜਿਹੜੀ ਹੈਗੀ ਆ ਉਹ ਪੱਚੀ ਲੀਟਰ ਕਰਕੇ ਚੱਲਦੇ ਹਾਂ।
ਵੀ ਜਿਹੜਾ ਤੀਹ ਲੀਟਰ ਵਾਲਾ can ਹੋਊਗਾ ਉਹ ਪੱਚੀ ਲੀਟਰ ਦੁੱਧ ਵਾਸਤੇ ਸਹੀ ਰਹੂਗਾ।
ਹਾਂਜੀ ਹਾਂਜੀ ਤੇ ਇਸ ਕਰਕੇ ਹੁਣ ਜਿਹੜੇ ਕੋਈ ਪਸ਼ੂ ਪੱਚੀ ਲੀਟਰ ਦੁੱਧ ਦੇਣ ਵਾਲੇ ਹੈਗੇ ਨੇ, ਤਾਂ ਉਹਨਾਂ ਵਾਸਤੇ ਫਿਰ ਅਸੀਂ ਇਹ ਵਾਲੀ machine ਬਣਾਈ ਹੋਈ ਹੈਗੀ ਆ ਵੀ ਜਿਹੜੇ ਹਾਈਬ੍ਰਿਡ ਪਸ਼ੂ ਹੈਗੇ ਨੇ, ਵੱਧ ਦੁੱਧ ਦੇਣ ਵਾਲੇ ਪਸ਼ੂ ਹੈਗੇ ਨੇ, ਉਹਨਾਂ ਵਾਸਤੇ ਫਿਰ ਲੋਕੀ ਆਹ machine ਲੈ ਕੇ ਜਾਂਦੇ ਨੇ ਸਾਡੇ ਕੋਲੋਂ।
ਹਾਂਜੀ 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 ਹਾਂਜੀ,
ਤੇ ਇਹ machine ਦੀ ਕੀਮਤ ਉਹਦੇ ਨਾਲੋਂ ਦੋ ਹਜ਼ਾਰ ਰੁਪਏ ਮਹਿੰਗੀ ਹੈਗੀ ਆ, ਇਹ ਉਨੱਤੀ ਹਜ਼ਾਰ ਰੁਪਏ ਦੀ machine ਹੈਗੀ ਆ ਜੀ।
ਠੀਕ ਹੈ ਜੀ। ਵੀ ਉਹਦੀ ਸਤਾਈ ਸੀ, ਇਹਦੀ ਉਨੱਤੀ ਹਜ਼ਾਰ ਰੁਪਇਆ ਕੀਮਤ ਹੈ।
ਜੀ ਬਿਲਕੁਲ।
ਤੇ ਜਿਹੜਾ ਦੋ ਹਜ਼ਾਰ ਰੁਪਇਆ ਆਪਾਂ ਵੱਧ ਲਾਇਆ ਉਹਦੇ ਇਹਦੇ ਵਿੱਚ can ਵੀ ਵੱਡਾ ਆ ਗਿਆ ਹਨਾ, ਪੰਜ ਲੀਟਰ, ਬਾਕੀ ਵੀਲ ਵੀ ਵੱਡੇ ਆ ਗਏ।
ਹਾਂਜੀ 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 ਹਾਂਜੀ
ਠੀਕ ਹੈ ਜੀ।
ਤੇ ਲਓ ਜੀ, ਇਹ ਸੀਗੀਆਂ ਆਪਣੀਆਂ ਸਟੀਲ ਦੀਆਂ ਮਸ਼ੀਨਾਂ ਖੋਸਲਾ ਟੈਕ ਕੰਪਨੀ ਦੀਆਂ। ਬਾਈ ਜੀ ਹੋਰਾਂ ਨੇ ਆਪਾਂ ਨੂੰ ਦੱਸਿਆ ਵੀ ਸਿਰਫ ਦੋ ਹਜ਼ਾਰ ਰੁਪਿਆ ਕੀਮਤ ਦਾ ਡਿਫਰੈਂਸ ਹੈ। ਉਹ ਡਿਫਰੈਂਸ ਕਿਉਂ ਹੈ? ਕਿਉਂਕਿ ਇਹ ਸਟੀਲ ਦੀ ਬਣੀ ਹੋਈ ਹੈ। ਤੇ ਬਾਕੀ ਤੁਸੀਂ ਕੁਆਲਿਟੀ machine ਦੀ ਚੈੱਕ ਕਰ ਸਕਦੇ ਹੋ। ਇਹਦੀ ਕੀਮਤ ਹੈਗੀ ਜੀ ਸਤਾਈ ਹਜ਼ਾਰ ਰੁਪਿਆ। ਇੱਕ ਤੋਂ ਲੈ ਕੇ ਪੰਦਰਾਂ ਪਸ਼ੂਆਂ ਵਾਸਤੇ ਵਧੀਆ ਇਹ ਚਵਾਈ ਕਰ ਦਿੰਦੀ ਹੈ। ਇਸ machine ਦੀ ਕੀਮਤ ਹੈ ਉਨੱਤੀ ਹਜ਼ਾਰ ਰੁਪਿਆ। ਇਹਦੇ ਵਿੱਚ ਆਹ can ਵੀ ਵੱਡਾ ਆ ਜਾਊਗਾ ਤੇ ਇਹਦੇ ਵੀਲ ਵੀ ਵੱਡੇ ਆ। ਤੇ ਬਾਕੀ ਜੇ ਕਿਸੇ ਵੀ ਵੀਰ ਨੇ ਮਸ਼ੀਨਾਂ ਇਹ ਘਰੇ ਬੈਠੇ ਖਰੀਦਣੀਆਂ ਹੋਣ ਤਾਂ ਉਹ ਨੰਬਰਾਂ ਤੇ ਸੰਪਰਕ ਕਰ ਸਕਦਾ। ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦੇਣੇ ਆ।
ਆਹ ਸਾਡੇ ਨੰਬਰ ਲਿਖੇ ਹੋਏ ਨੇ ਜੀ, ਆਹ ਸਾਡੇ ਨੰਬਰ ਸਾਰੇ ਲਿਖੇ ਹੋਏ ਨੇ ਜੀ।
ਬਾਕੀ ਹਾਂਜੀ, ਇੱਧਰ ਵੀ ਤੁਸੀਂ ਨੰਬਰ ਦੇਖ ਸਕਦੇ ਹੋ। ਤੇ ਬਾਕੀ ਜੇ ਜਿਹੜਾ ਬਾਈ ਇੱਥੇ ਆ ਕੇ ਲੈ ਕੇ ਜਾਊਗਾ, ਉਹਦੀ ਤਾਂ ਰੀਸ ਹੁੰਦੀ ਨਹੀਂ ਆਪਣੇ ਤੋਂ।
ਇੱਕ ਚੀਜ਼ ਹੋਰ ਮੈਂ ਦੱਸਣਾ ਚਾਹੁੰਦਾ ਆਪਣੇ ਕਿਸਾਨ ਵੀਰਾਂ ਨੂੰ, ਜੇ ਕੋਈ ਵੀ machine ਦੀ ਰਿਪੇਅਰ ਦੀ, ਸਾਡਾ ਖੋਸਲਾ ਟੈਕ ਦਾ ਨਾ YouTube ਦੇ ਉੱਤੇ ਚੈਨਲ ਹੈਗਾ ਆ, ਤੁਸੀਂ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਉਹਦੇ ਉੱਤੇ ਸਾਡੇ ਮੋਟਰ ਪੰਪ ਨੂੰ ਸਰਵਿਸ ਕਰਨ ਦੀ ਵੀਡੀਓ, ਪਲੱਸ ਉਹਦੇ ਰਬੜ ਲਾਈਨਰ ਚੇਂਜ ਕਰਨ ਦੀ ਵੀਡੀਓ, ਪਲੱਸ ਉਹਦੇ ਵਿੱਚ ਸਾਡੇ ਪਲਸੇਟਰ ਦੀ ਰਿਪੇਅਰ ਕਰਨ ਦੀ ਵੀਡੀਓ, ਇਹ ਸਾਰੀਆਂ ਵੀਡੀਓ ਅਸੀਂ ਉਹਦੇ ਉੱਤੇ ਪਾਈਆਂ ਹੋਈਆਂ ਨੇ।
ਹਾਂਜੀ। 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 ਹਾਂਜੀ।
ਤੁਸੀਂ ਉਹਦੇ ਉੱਤੇ ਜਾ ਕੇ ਇੱਕ ਵਾਰੀ ਵੀਡੀਓ ਜ਼ਰੂਰ ਦੇਖੋ ਤੇ ਆਪਣਾ ਉਹਦੇ ਵਿੱਚ ਆਪਣੀ ਜੋ ਵੀ ਕੋਈ ਪ੍ਰੋਬਲਮ ਆਉਂਦੀ ਆ machine ਦੇ ਵਿੱਚ, ਆਪਣੀ ਠੀਕ ਕਰ ਲਓ। ਤੁਸੀਂ ਘਰੇ ਬੈਠੇ ਹੀ ਤੁਸੀਂ ਠੀਕ ਕਰ ਸਕਦੇ ਹੋ। ਕੋਈ ਵੀ ਸਮਾਨ ਤੁਸੀਂ ਸਾਡੇ ਕੋਲੋਂ ਮੰਗਵਾਉਣਾ, ਉਹ ਸਮਾਨ ਮੰਗਵਾ ਸਕਦੇ ਹੋ ਤੁਸੀਂ ਸਾਡੇ ਕੋਲੋਂ।
ਲਓ ਜੀ, ਤੁਹਾਨੂੰ ਇਹ ਸੁਵਿਧਾ ਵੀ ਮਿਲ ਜਾਣੀ ਹੈ ਵੀ ਚੈਨਲ ਦੇ ਉੱਤੇ ਤੁਸੀਂ ਵੀਡੀਓ ਦੇਖ ਕੇ ਪ੍ਰੋਪਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਬਾਕੀ ਕਮੈਂਟ ਕਰਕੇ ਵੀ ਤੁਸੀਂ ਆਪਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਤੁਹਾਨੂੰ ਕੀ ਦਿੱਕਤ ਆ ਰਹੀ ਹੈ। ਤੇ ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਿੰਨੇ ਜੀ, ਮਾਛੀਵਾੜਾ ਸਾਹਿਬ ਦੇ ਵਿੱਚ ਆਪਾਂ ਖੜੇ ਹਾਂ। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ। ਤੁਸੀਂ ਘਰੇ ਬੈਠੇ ਵੀ ਮਸ਼ੀਨਾਂ ਜਾਂ ਹੋਰ ਵੀ ਪ੍ਰੋਡਕਟ ਹੈ ਜਿਹੜੇ ਖੋਸਲਾ ਟੈਕ ਕੰਪਨੀ ਦੇ, ਉਹ ਖਰੀਦ ਸਕਦੇ ਹੋ। ਤੇ ਇਸੇ ਦੇ ਨਾਲ ਆਪਾਂ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।